ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਅਤੇ ਬੁੱਢਾ ਦਲ ਦੇ ਸੱਤਵੇਂ ਜਥੇਦਾਰ ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਦਾ ਜਨਮ ਦਿਹਾੜਾ ਤਿੰਨ ਦਸੰਬਰ ਨੂੰ ਗੁਰਦੁਆਰਾ SinghShahidan ਵਿਖੇ ਧੂਮ-ਧਾਮ ਨਾਲ ਗੁਰਦੁਆਰਾ ਕਮੇਟੀ ਵੱਲੋਂ ਮਨਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਗੁਰਦੁਆਰਾ ਕਮੇਟੀ ਦੇ ਪ੍ਰਬੰਧਕਾਂ ਵੱਲੋਂ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਸਮਾਗਮ ਦੀ ਸ਼ੁਰੂਆਤ ਹੋ ਗਈ ਹੈ, ਜਿਸ ਵਿੱਚ ਧਾਰਮਿਕ ਸਮਾਗਮਾਂ ਦੇ ਨਾਲ-ਨਾਲ ਰਾਗੀ ਢਾਡੀ ਜਥੇ ਵੀ ਸ਼ਾਮਲ ਹੋਣਗੇ। ਅੱਗੇ ਪ੍ਰਬੰਧਕਾਂ ਨੇ ਦੱਸਿਆ, ਤਿੰਨ ਦਸੰਬਰ ਨੂੰ ਅਮਰ ਸ਼ਹੀਦ ਬਾਬਾ ਹਨੂੰਮਾਨ ਸਿੰਘ ਜੀ ਦੇ ਜਨਮ ਦਿਹਾੜੇ 'ਤੇ ਗੁਰਦੁਆਰਾ SinghShahidan SohanaMohali ਵਿਖੇ ਵਿਸ਼ੇਸ਼ ਅੱਖਾਂ ਦੀ ਜਾਂਚ ਦਾ ਕੈਂਪ ਦੇ ਨਾਲ-ਨਾਲ ਇੱਕ ਵਿਸ਼ਾਲ ਖੂਨਦਾਨ ਕੈਂਪ ਵੀ ਆਯੋਜਿਤ ਕੀਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰੀ ਸੰਗਤਾਂ ਨੂੰ ਪਤਾ ਹੀ ਹੈ ਕਿ ਤਿੰਨ ਤਰੀਕ ਨੂੰ, ਤਿੰਨ ਦਸੰਬਰ ਨੂੰ ਧੰਨ ਧੰਨ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਦਾ ਜੋ ਜਨਮ ਦਿਹਾੜਾ ਹਰ ਸਾਲ ਮਨਾਇਆ ਜਾਂਦਾ ਹੈ, ਸੋ ਉਸ ਦੇ ਸੰਬੰਧ ਵਿੱਚ ਕਈ ਰੋਜ਼ ਤੋਂ ਤਿਆਰੀਆਂ ਚੱਲ ਰਹੀਆਂ ਹਨ। ਅੱਜ ਇੱਕ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਹਨ, ਜਿਨ੍ਹਾਂ ਦੇ ਕਿ ਤਿੰਨ ਤਰੀਕ ਨੂੰ ਭੋਗ ਪਾਏ ਜਾਣਗੇ ਅਤੇ ਦੋ ਤੇ ਤਿੰਨ ਤਰੀਕ ਨੂੰ ਕੀਰਤਨ ਦਰਬਾਰ ਸਜਾਏ ਜਾਣਗੇ, ਜਿਨ੍ਹਾਂ ਦੇ ਵਿੱਚ ਮਹਾਨ ਰਾਗੀ, ਢਾਡੀ ਅਤੇ ਕੀਰਤਨੀਏ ਜਥੇ ਪਹੁੰਚ ਰਹੇ ਹਨ। ਅਤੇ ਉਨੱਤੀ ਤਰੀਕ ਨੂੰ ਪਹਿਲਾਂ ਉਨੱਤੀ ਨਵੰਬਰ ਨੂੰ ਇਸ ਵਾਰ ਪਹਿਲੀ ਦਫਾ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖ ਕੇ ਸ਼ਹਿਰ ਦੇ ਵਿੱਚ ਨਗਰ ਕੀਰਤਨ ਵੀ ਸਜਾਇਆ ਗਿਆ। ਸੰਗਤਾਂ ਨੇ ਉਹਦੇ ਵਿੱਚ ਹੁੰਮ ਹੁਮਾ ਕੇ ਭਾਗ ਲਿੱਤਾ ਹੈ। ਸੋ ਉਹਦੇ ਵਾਸਤੇ ਅਸੀਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਅੱਗੇ ਬੇਨਤੀ ਇਹ ਕਰਦੇ ਹਾਂ ਕਿ ਅੱਗੇ ਵੀ ਇਸ ਜਨਮ ਦਿਹਾੜੇ ਦੇ ਜਿਹੜੇ ਪ੍ਰੋਗਰਾਮ ਹਨ, ਉਹਨਾਂ ਦੇ ਵਿੱਚ ਹੁੰਮ ਹੁਮਾ ਕੇ ਪਹੁੰਚ ਕੇ ਅਤੇ ਸੇਵਾ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੋ ਜੀ।
ਖੂਨਦਾਨ ਕੈਂਪ ਵੀ ਲਗਾਇਆ ਜਾ ਰਿਹਾ ਤੇ ਅ, ਲੰਗਰ ਵੀ ਬਹੁਤ ਸਾਰੇ ਲਗਾਏ, ਕਿੰਨੀ ਕੁ ਸੰਗਤ ਦਾ ਅਨੁਮਾਨ ਪਿਆ ਜੀ?
ਸੰਗਤਾਂ ਤਾਂ ਜੀ ਹਰੇਕ ਸਾਲ ਤਕਰੀਬਨ ਵਧ ਹੀ ਰਹੀਆਂ ਹਨ। ਤਕਰੀਬਨ ਲੱਖ ਡੇਢ ਲੱਖ ਤੇ ਕਰੀਬ ਦੋ ਲੱਖ ਤੱਕ ਵੀ ਬੰਦਾ ਪਹੁੰਚਣ ਦੀ ਉਮੀਦ ਹੈਗੀ ਜੀ। ਅੱਗੇ ਪਿਛਲੀ ਵਾਰੀ ਨਾਲੋਂ ਹਰੇਕ ਸਾਲ ਜਿਹੜੀ ਸੰਗਤ ਵੱਧਦੀ ਜਾ ਰਹੀ ਹੈ, ਤਾਂ ਹੀ ਅਸੀਂ ਵੀ ਅੱਗੇ ਤੋਂ ਅੱਗੇ ਥੋੜ੍ਹੇ ਥੋੜ੍ਹੇ ਪ੍ਰਬੰਧ ਵਧਵਾਉਂਦੇ ਜਾ ਰਹੇ ਹਾਂ। ਪਰ ਫਿਰ ਵੀ ਜੇ ਸਾਡੇ ਕੋਲੋਂ ਪ੍ਰਬੰਧਕਾਂ ਕੋਲੋਂ ਕੋਈ ਉਣਤਾਈ ਰਹਿ ਜਾਂਦੀ ਹੈ ਤਾਂ ਅਸੀਂ ਉਹਦੇ ਵਾਸਤੇ ਮਾਫੀ ਮੰਗ ਰਹੇ ਹਾਂ, ਕਿਉਂਕਿ ਅਸੀਂ ਵੱਧ ਤੋਂ ਵੱਧ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਕਮੀਆਂ ਰਹਿ ਜਾਂਦੀਆਂ ਹੈਗੀਆਂ। ਸੋ ਸੰਗਤਾਂ ਵੱਧ ਰਹੀਆਂ ਹੈਗੀਆਂ, ਅਸੀਂ ਉਸੇ ਹਿਸਾਬ ਨਾਲ ਸੰਗਤਾਂ ਦੇ ਸਹੂਲਤ ਵਾਸਤੇ ਸਾਰੇ ਪ੍ਰੋਗਰਾਮ ਕਰ ਰਹੇ ਹਾਂ।
ਚਲੋ।
ਬਹੁਤ ਲੋਕਾਂ ਦੀ ਜਿਹੜੀ ਸਰਧਾ ਬਾਬਾ ਜੀ ਦੇ ਜਨਮ ਦਿਨ ਨੂੰ ਲੈ ਕੇ, ਲੋਕ ਬਹੁਤ ਸਾਰੇ ਲੋਕ ਨੇ ਜਿਹੜੇ ਕੇਕ ਲੈ ਕੇ ਵੀ ਆਉਂਦੇ ਨੇ। ਇਸ ਵਾਰ ਕੋਈ ਅਪੀਲ ਕਰਨੀ ਚਾਹੋਗੇ ਕਿ ਇਸ ਵਾਰ ਕਿਸ ਤਰ੍ਹਾਂ ਦਾ ਕੋਈ ਕੇਕ ਕਟਿੰਗ ਦਾ ਹੈ ਕੋਈ ਪ੍ਰੋਗਰਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂੰਮਾਨ ਸਿੰਘ ਜਨਮ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਜੋ ਤੁਸੀਂ ਕੇਕ ਦੀ ਗੱਲ ਕਰ ਰਹੇ ਹੋ ਤਾਂ ਮਹਾਰਾਜ ਦੀ ਕਿਰਪਾ ਨਾਲ ਪਿਛਲੇ ਤਿੰਨ ਚਾਰ ਸਮੇਂ ਤੋਂ ਅਸੀਂ ਬੇਨਤੀਆਂ ਸੰਗਤਾਂ ਨੂੰ ਕਰਦੇ ਆ ਰਹੇ ਹਾਂ ਵੀ ਸੰਗਤਾਂ ਕੇਕ ਨਾ ਲੈ ਕੇ ਆਉਣ, ਕੜਾਹ ਪ੍ਰਸਾਦ ਦੀਆਂ ਦੇਗਾਂ ਕਰਾਉਣ ਅਤੇ ਆਪਣਾ ਪਾਠ ਕਰਕੇ ਵੱਧ ਤੋਂ ਵੱਧ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਸੰਗਤਾਂ ਉਸ ਨੂੰ ਮੰਨ ਵੀ ਰਹੀਆਂ ਨੇ। ਹੁਣ ਤਕਰੀਬਨ ਦੋ ਤਿੰਨ ਸਾਲਾਂ ਤੋਂ ਕੇਕ ਦਾ ਜੋ ਤੋਰੀਆ ਸੀਗਾ ਇਹਨਾਂ ਨੇ ਉਹ ਬੰਦ ਹੈਗਾ।
ਤਾਂ ਸੰਗਤਾਂ ਸਾਡੇ ਨਾਲ ਸਹਿਯੋਗ ਦੇ ਰਹੀਆਂ ਇਸ ਗੱਲ ਦਾ ਪੂਰਾ ਜੀ।
ਅੱਛਾ, ਪਾਰਕ ਨੂੰ ਲੈ ਕੇ ਬਹੁਤ ਸਾਰੀ ਦਿੱਕਤ ਆਉਂਦੀ ਹੈ, ਇਸ ਵਾਰ ਕੋਈ ਖਾਸ ਪ੍ਰਬੰਧ ਕੀਤੇ ਗਏ ਨੇ?
ਹਾਂਜੀ, ਜੋ ਕਿ ਕਾਰ ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ ਸੀ ਹੈ ਨਾ, ਉਹਦੇ ਲਈ ਅਸੀਂ ਮਲਟੀ ਸਟੋਰੀ ਕਾਰ ਪਾਰਕਿੰਗ ਬਣਾਈ ਹੈ, ਪਰ ਉਹ ਸਾਡੇ ਜਿਹੜੇ ਆਪਣੇ ਸਮਾਗਮ ਹੈ, ਲੰਗਰ ਵਗੈਰਾ ਉਹ 'ਚ ਹੋਣਗੇ, ਉਦੋਂ ਮੁੱਖ ਰੱਖਦੇ ਹੋਏ ਅਸੀਂ ਅਲੱਗ ਤੋਂ ਦੋ ਪਾਰਕਿੰਗਾਂ ਤਿਆਰ ਕੀਤੀਆਂ ਗਈਆਂ, ਜੋ ਕਿ ਆਪਣੇ ਨਾਲ ਜਗ੍ਹਾ ਹੋਮਲੈਂਡ ਦੇ ਬਿਲਕੁਲ ਸਾਹਮਣੇ ਜਗ੍ਹਾ ਜੀ, ਤਿੰਨ ਚਾਰ ਏਕੜ ਦੀ ਪਾਰਕਿੰਗ ਅਸੀਂ ਉੱਥੇ ਬਣਾਈ ਹੈ। ਦੂਜੀ ਜਿਹੜੀ ਗੁਰਦੁਆਰਾ ਸਾਹਿਬ ਦੀ ਮੇਨ ਪਾਰਕਿੰਗ, ਉਹਦੇ ਓਪੋਜਿਟ ਜੋ ਤਿੰਨ ਚਾਰ ਏਕੜ ਜਗ੍ਹਾ ਉੱਥੇ ਪਈ ਹੈ ਕਾਰਪੋਰੇਸ਼ਨ ਦੀ, ਉੱਥੇ ਵੀ ਅਸੀਂ ਪਾਰਕਿੰਗ ਤਿਆਰ ਕੀਤੀ ਹੈ ਸੰਗਤਾਂ ਲਈ। ਉਸ ਤੋਂ ਇਲਾਵਾ ਜੋ ਮਲਟੀਪਰਪਸ ਸਟੇਡੀਅਮ ਹੈ ਗਮਾਡਾ ਸੈਵਨਟੀ ਏਟ 'ਚ, ਉੱਥੇ ਵੀ ਕਾਰ ਪਾਰਕਿੰਗ, ਮਤਲਬ ਤਕਰੀਬਨ ਛੇ ਚਾਰ ਪੰਜ ਹਜ਼ਾਰ ਗੱਡੀ ਖੜ੍ਹਨ ਦਾ ਬਾਹਰ ਪ੍ਰਬੰਧ ਕੀਤਾ ਹੋਇਆ ਜੀ।
ਇਹ ਪ੍ਰਧਾਨ ਜੀ, ਬਹੁਤ ਵੱਡਾ ਧਾਰਮਿਕ ਸਮਾਗਮ ਹੈ, ਇਹਦੇ ਵਿੱਚ ਕੋਈ ਧਾਰਮਿਕ ਵੱਡੀਆਂ ਸ਼ਖਸੀਅਤਾਂ ਨੇ ਆਉਣਾ, ਕੋਈ ਅਕਾਲ ਤਖਤ ਦੇ ਜਥੇਦਾਰ ਵਰਗਾ ਆਉਣਾ?
ਹਾਂਜੀ, ਜੋ ਇਹ ਆਪਣਾ ਬਾਬਾ ਜੀ ਦਾ ਜਨਮ ਦਿਹਾੜਾ ਅਸੀਂ ਮਨਾਉਂਦੇ ਹਾਂ, ਉਹਦੇ ਵਿੱਚ ਅਸੀਂ ਪ੍ਰਮੁੱਖ ਰਾਗੀ, ਢਾਡੀ, ਕਥਾਵਾਚਕ ਹੈ ਨਾ, ਉਹਦੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਗਿਆਨੀ ਰਘਵੀਰ ਸਿੰਘ ਜੀ, ਭਾਈ ਪਿੰਦਰਪਾਲ ਸਿੰਘ ਜੀ, ਬਾਬਾ ਬੰਤਾ ਸਿੰਘ ਜੀ, ਉਹਨਾਂ ਤੋਂ ਇਲਾਵਾ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਤੋਂ ਆਉਣਗੇ ਚਾਰ ਜਥੇ ਜੀ ਹੈ ਨਾ, ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ, ਭਾਈ ਜਸਵੰਤ ਸਿੰਘ ਜੀ, ਭਾਈ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਅਤੇ ਭਾਈ ਬਲਬੀਰ ਸਿੰਘ ਦਾ ਢਾਡੀ ਜਥਾ, ਬੀਬੀ ਦਲੇਰ ਕੌਰ ਖਾਲਸਾ ਦਾ ਢਾਡੀ ਜਥਾ, ਗੁਰਪ੍ਰੀਤ ਸਿੰਘ ਲਾਂਡਰਾਂ ਦਾ ਢਾਡੀ ਜਥਾ, ਹੋਰ ਵੀ ਬਹੁਤ ਉੱਚ ਕੋਟੀ ਦੇ ਮਤਲਬ ਰਾਗੀ ਢਾਡੀ ਪ੍ਰਚਾਰਕ ਪਹੁੰਚਣਗੇ ਜੀ।